ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋਗੇ YouTube channel number 1 Rosoi ਤੇ ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਜਲਦੀ ਬਣਦੀ ਹੈਗੀ। ਤੇ ਜੇ ਕੋਈ ਪਹਿਲੀ ਵਾਰ ਹੈਗਾ ਆਪਣੇ YouTube channel ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਇੱਥੇ ਜਿਹੜਾ ਮਸਾਲਾ ਬਣਾਉਣਾ ਹੈਗਾ, ਉਹਦੇ ਵਿੱਚ ਆਪਾਂ ਲੈ ਲਾਂਗੇ 4-5 ਪਿਆਜ਼, ਲਸਣ ਛਿੱਲਿਆ ਹੋਇਆ, ਕੁਛ ਕਲੀਆਂ ਤੇ ਉਸ ਤੋਂ ਬਾਅਦ ਲੈ ਲਾਂਗੇ ਆਪਾਂ ਇਹਦਾ 3-4 ਟਮਾਟਰ ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਟ ਕੇ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਮਸਾਲਾ ਬਣਾ ਲਾਂਗੇ, ਮਸਾਲਾ ਪੀਸ ਲਵਾਂਗੇ ਇਹਦਾ ਬਰੀਕ ਬਰੀਕ ਤੇ ਇਸ ਸਾਰੀਆਂ ਚੀਜ਼ਾਂ ਨੂੰ ਮੋਟਾ ਮੋਟਾ ਕੱਟ ਕੇ ਤੇ ਉਸ ਤੋਂ ਬਾਅਦ ਇਹਦਾ ਸਮੂਥ ਜਿਹਾ ਮਸਾਲਾ ਹੈਗਾ ਜਿਹੜਾ ਉਹ ਬਣਾ ਲੈਣਾ ਹੈਗਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਇੱਧਰ ਆਪਾਂ ਇੱਥੇ 250-300 ਗ੍ਰਾਮ ਹੈਗੀ ਜਿਹੜੀ ਕੱਚੀ ਕੱਚੇ ਬੈਂਗਣ ਲੈ ਲਏ ਹੈਗੇ। ਇਹਨਾਂ ਨੂੰ ਆਪਾਂ ਚੌਰਸ ਵਿਚਾਲੋਂ ਕੱਟ ਲਾ ਕੇ, ਮਤਲਬ ਕਿ ਕੱਟ ਲੈਣਾ ਹੈਗਾ ਇਹਨਾਂ ਨੂੰ ਦੋ ਪੀਸ। ਇਹਨਾਂ ਨੂੰ ਅਲੱਗ-ਅਲੱਗ ਨਹੀਂ ਕਰਨਾ ਹੈਗਾ ਗਾ। ਤੇ ਪਹਿਲਾਂ ਹੀ ਬੈਂਗਣ ਚੱਕਿਆ, ਉਹੀ ਖਰਾਬ ਨਿਕਲ ਗਿਆ। ਚਲ ਕੋਈ ਗੱਲ ਨਹੀਂ, ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਦਾਂਗੇ ਤੇ ਹੋਰ ਬੈਂਗਣ ਲੈ ਲਾਂਗੇ। ਤੇ ਇਹਦੇ ਵਿੱਚ ਇਸ ਤਰ੍ਹਾਂ ਕੱਟ ਲਾ ਕੇ ਤੇ ਇਹਨੂੰ ਐ ਜੁੜਵਾਂ ਹੀ ਰੱਖਣਾ ਹੈਗਾ, ਕਿਉਂਕਿ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੈਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਦੇ ਵਿੱਚ ਕੱਟ ਲਾ ਲਾ ਕੇ ਤੇ ਸਾਰੇ ਬੈਂਗਣ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਤੇ ਜੇ ਕੋਈ ਕਾਣਾ ਬੈਂਗਣ ਹੈ, ਖਰਾਬ ਹੈਗਾ, ਤੇ ਉਹਨੂੰ ਤੁਸੀਂ ਪਹਿਲਾਂ ਹੀ ਸਾਈਡ 'ਤੇ ਰੱਖ ਦਿਓ, ਨਾ ਕੱਟਿਓ। ਤੇ ਕਈ ਵਾਰ ਨਹੀਂ ਪਤਾ ਲੱਗਦਾ ਹੈਗਾ, ਵਿੱਚੋਂ ਹੀ ਨਿਕਲ ਜਾਂਦਾ, ਖਰਾਬ ਹੈਗਾ। ਚਲੋ ਕੋਈ ਗੱਲ ਨਹੀਂ, ਦੇਖ ਦੇਖ ਕੇ ਕੱਟ ਲੈਣਾ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੇ ਬੈਂਗਣ ਨੇ ਆਪਣੇ ਕੋਲੇ, ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਗਾ ਕੇ ਤੇ ਤਿਆਰ ਕਰ ਲਵਾਂਗੇ। ਇਹ ਆਪਾਂ ਸਾਰੇ ਬੈਂਗਣ ਕੱਟ ਕੇ ਤਿਆਰ ਕਰ ਲਏ ਆ। ਉਸ ਤੋਂ ਬਾਅਦ ਆਪਾਂ ਆਲੂ ਲੈ ਲੈਣੇਗੇ। ਆਲੂਆਂ ਨੂੰ ਵੀ ਆਪਾਂ ਜਿਹੜਾ ਹੈਗਾ ਗਾ ਲੰਬੇ ਲੰਬੇ ਕੱਟ ਕੇ ਰੱਖ ਲਵਾਂਗੇ। ਇਹ 3-4 ਆਲੂ ਲੈਤੇ ਸੀ ਮੈਂ ਤੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਕੇ ਰੱਖ ਲਿਆ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਦੇਣਾ ਗਾ ਸਾਫ਼ ਦੇ। ਵੈਸੇ ਤਾਂ ਧੋਤੇ ਹੋਏ ਸੀਗੇ ਬੈਂਗਣ ਨਾਲੇ ਆਲੂ, ਪਰ ਫਿਰ ਵੀ ਇਹ ਕਾਲੇ ਹੋ ਜਾਂਦੇ ਨੇਗੇ ਤੇ ਤਾਂ ਕਰਕੇ ਜਾਂ ਫਿਰ ਜਦੀ ਕੱਟੋ ਜਦੋਂ ਆਪਾਂ ਨੇ ਸਬਜ਼ੀ ਬਣਾਉਣੀ ਹੈਗੀ। ਬਣਾਉਣੀ ਤਾਂ ਹੋਣੀ ਸੀ ਸਬਜ਼ੀ, ਪਰ ਫਿਰ ਵੀ ਟਾਈਮ ਨਾਲ ਇਹ ਕਾਲੇ ਹੋ ਜਾਂਦੇ ਨੇ। ਚਲੋ ਇੱਧਰ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਉਸ ਤੋਂ ਬਾਅਦ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਪਾ ਲਾਂਗੇ ਇਹਦੇ ਵਿੱਚ ਜੀਰਾ। ਜੀਰਾ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਪੀਸਿਆ ਸੀਗਾ, ਤੇ ਹੁਣ ਆਪਾਂ ਕਰ ਦਾਂਗੇ ਉਹ ਮਸਾਲਾ ਪੀਸਿਆ ਹੋਇਆ ਇਹਦੇ ਵਿੱਚ ਐਡ। ਤੇ ਮਸਾਲਾ ਐਡ ਕਰਨ ਤੋਂ ਬਾਅਦ ਆਪਾਂ 1-2 ਮਿੰਟ ਇਹਨੂੰ ਭੁੰਨਾਂਗੇ ਮਸਾਲੇ ਨੂੰ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰ ਦਾਂਗੇ ਸੁੱਕੇ ਮਸਾਲੇ ਐਡ। ਤੇ ਇਹ ਜਿਹੜਾ ਮਸਾਲਾ ਹੈਗਾ, ਇਹਦੇ ਵਿੱਚ ਪਾਣੀ ਪੂਣੀ ਕੁਛ ਨਹੀਂ ਪਾਉਣਾ ਗਾ, ਬਸ ਨੋਰਮਲ ਜਿਹਾ। ਜੇ ਤੁਸੀਂ ਜਿਹੜੇ ਬਰਤਨ ਦੇ ਵਿੱਚ ਤੁਸੀਂ ਮਸਾਲਾ ਪੀਸਿਆ ਹੈਗਾ, ਉਹ ਥੋੜ੍ਹਾ ਜਿਹਾ ਪਾਣੀ ਪਾ ਕੇ ਸੈੱਟ ਕਰ ਸਕਦੇ ਹੋਗੇ, ਇਹਦੇ ਵਿੱਚ ਪਾ ਸਕਦੇ ਹੋ। ਹੁਣ ਪਾਤਾ ਆਪਾਂ ਇਹਦੇ ਵਿੱਚ ਹਲਦੀ ਪਾਊਡਰ ਤੇ ਲਾਲ ਮਿਰਚ ਪਾਊਡਰ ਪਾ ਦੇਵਾਂਗੇ, ਧਨੀਆ ਪਾਊਡਰ ਪਾ ਦੇਵਾਂਗੇ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਸਵਾਦ ਅਨੁਸਾਰ ਨਮਕ। ਜਿਹੜੇ ਮਸਾਲੇ ਆ ਤੁਸੀਂ ਆਪਣੇ ਸਵਾਦ ਅਨੁਸਾਰ ਔਰ ਸਬਜ਼ੀ ਦੇ ਅਨੁਸਾਰ ਹੀ ਲੈਣੇ ਹੈਗੇ ਵੀ ਕਿੰਨੇ ਕੁ ਪਾਉਣੇ ਨੇਗੇ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਤੇ ਨਮਕ ਮਿਲਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲੇ ਦੇ ਵਿੱਚ, ਜਿਹੜੇ ਸੁੱਕੇ ਮਸਾਲੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ ਰਿਲੀਜ਼ ਹੋਣ ਤੀਕਰ ਪਕਾ ਲਵਾਂਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਜਦ ਤੱਕ ਤੇਲ ਰਿਲੀਜ਼ ਨਹੀਂ ਹੁੰਦਾ ਹੈਗਾ ਗਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰਨਾ। ਤੇ ਜਿਹੜਾ ਕੋਈ ਪਹਿਲੀ ਵਾਰ ਹੈ ਉਹ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਏ ਤੇ ਘੰਟੀ ਵਾਲਾ ਬਟਨ ਹੈ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣੇ ਫੇਸਬੁੱਕ ਪੇਜ Number 1 Rosai ਨੂੰ ਵੀ ਫੋਲੋ ਕਰ ਲੈਣਾ ਤੇ ਇੰਸਟਾਗ੍ਰਾਮ ਆਈਡੀ ਨੂੰ ਵੀ ਫੋਲੋ ਕਰ ਲੈਣਾ। ਤੇ ਜਿਹੜਾ ਮਸਾਲਾ ਸੀ ਆਪਣਾ ਤੇਲ ਰਿਲੀਜ਼ ਕਰਤਾ ਇਹਨੇ, ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬੈਂਗਣ ਸੀਗੇ ਪਾਣੀ ਚੋਂ ਕੱਢ ਕੱਢ ਕੇ ਤੇ ਆਪਾਂ ਸਿੱਧੇ ਮਸਾਲੇ ਦੇ ਵਿੱਚ ਰੱਖਤੇ ਹੈਗੇ ਪੱਕਣ ਵਾਸਤੇ। ਤੇ ਜਿਹੜੇ ਆਲੂ ਨੇਗੇ, ਆਲੂ ਵੀ ਆਪਾਂ ਜਿਹੜੇ ਪਾਣੀ ਚੋਂ ਕੱਢ ਕੇ ਨਾਲ ਹੀ ਬੈਂਗਣਾਂ ਦੇ ਐਡ ਕਰ ਦੇਵਾਂਗੇ, ਕਿਉਂਕਿ ਬੈਂਗਣ ਬਹੁਤ ਜਲਦੀ ਬਣ ਜਾਂਦੇ ਨੇ ਤੇ ਜਿਹੜੇ ਆਲੂ ਆ ਥੋੜ੍ਹਾ ਜਿਹਾ ਕਈ ਵਾਰ ਟਾਈਮ ਲਗਾ ਦਿੰਦੇ ਨੇ, ਕਿਉਂਕਿ ਹੁਣ ਜਿਹੜੇ ਆਲੂ ਹੈਗੇ ਉਹ ਲਾਲ ਜਿਹੇ ਛਿਲਕੇ ਵਾਲੇ ਆਉਂਦੇ ਹੈਗੇ ਤੇ ਉਹ ਥੋੜ੍ਹਾ ਜਿਹਾ ਟਾਈਮ ਲਾ ਦਿੰਦੇ ਨੇ ਪੱਕਣ 'ਤੇ। ਚਲੋ ਕੋਈ ਗੱਲ ਨਹੀਂ, ਆਪਾਂ ਇਹਦੇ ਵਿੱਚ ਆਲੂ ਵੀ ਮਿਕਸ ਕਰਤੇ ਹੈਗੇ। ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਜੇ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਗਰੇਵੀ ਰੱਖਣਾ ਚਾਹੁੰਦੇ ਹੋਗੇ ਤਾਂ ਪਾਣੀ ਪਹਿਲਾਂ ਹੀ ਗਰਮ ਕਰਕੇ ਰੱਖ ਲੈਣਾ ਤੇ ਤੁਸੀਂ ਗਰਮ ਪਾਣੀ ਪਾ ਲੈਣਾ ਇਹਦੇ ਵਿੱਚ ਤੇ ਜਲਦੀ ਸਬਜ਼ੀ ਬਣ ਜਾਂਦੀ ਹੈ ਤੇ ਨਾਲੇ ਇਹਦਾ ਟੇਸਟ ਹੈਗਾ ਜਿਹੜਾ ਉਹ ਖਰਾਬ ਨਹੀਂ ਹੁੰਦਾ ਹੈਗਾ ਗਾ। ਤੇ ਮੈਂ ਤਾਂ ਇਹਦੇ ਵਿੱਚ ਪਾਣੀ ਪਾਉਣਾ ਨਹੀਂ ਹੈਗਾ, ਇਸ ਕਰਕੇ ਮੈਨੂੰ ਤਾਂ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਤੇ ਇੱਥੇ ਮੈਂ ਇਹਨੂੰ ਸਲੋ ਮਿਕਸ ਕਰਕੇ ਬੈਂਗਣਾਂ ਨੂੰ ਮਸਾਲੇ ਦੇ ਵਿੱਚ, ਉਸ ਤੋਂ ਬਾਅਦ ਮੈਂ ਇਹਨੂੰ ਢੱਕ ਕੇ ਸਲੋ ਫਲੇਮ 'ਤੇ ਪਕਾ ਲਾ ਤੇ 5-7 ਮਿੰਟ ਵਾਸਤੇ ਆਪਾਂ ਇਹਨੂੰ ਪਕਾ ਲਵਾਂਗੇ। ਤੇ ਫਿਰ ਵਿੱਚ ਦੀ ਆਪਾਂ ਇੱਕ ਅੱਧੀ ਵਾਰ ਇਹਨੂੰ ਚਲਾ ਲਵਾਂਗੇ ਤਾਂ ਕਿ ਜਿਹੜੀ ਸਬਜ਼ੀ ਹੈ ਨੀਚੇ ਨਾ ਲੱਗ ਜੇ, ਇਹ ਆਪਣੇ ਪਾਣੀ ਦੇ ਵਿੱਚ ਹੀ ਪੱਕ ਜੂਗੀ। ਜਿਹੜੀ ਸਬਜ਼ੀ ਹੈ ਦੇਖੋ ਤੁਹਾਨੂੰ ਦਿਖ ਰਹੀ ਹੋਊਗੀ, ਬਹੁਤ ਹੀ ਵਧੀਆ ਪੱਕ ਰਹੀ ਹੈਗੀ ਤੇ ਬਣ ਕੇ ਤਿਆਰ ਹੋ ਗਈ ਹੈਗੀ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਜਿਹੜੀ ਸਬਜ਼ੀ ਹੈ ਬਹੁਤ ਹੀ ਟੇਸਟੀ ਬਣਦੀ ਹੈ। ਤੇ ਮੈਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਦੀ, ਜੇ ਤੁਸੀਂ ਪਾਣੀ ਐਡ ਕਰਨਾ ਤਾਂ ਤੁਸੀਂ ਪਾਣੀ ਵੀ ਐਡ ਕਰ ਸਕਦੇ ਹੋ, ਗਰੇਵੀ ਵੀ ਬਣਾ ਸਕਦੇ ਹੋਗੇ। ਤੇ ਜਲਦੀ ਮਿਲਦੇ ਹਾਂ ਆਪਾਂ ਹੋਰ ਕੋਈ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਲਈ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।